ਅੱਜ ਦਿਸ਼ਾ ਦੀ ਮੀਟਿੰਗ ਹੋਈ ਹੈ, ਜਿਹਦੇ 'ਚ ਅਸੀਂ ਰਿਵਿਊ ਕਰਨਾ ਹੁੰਦਾ ਅੰਮ੍ਰਿਤਸਰ ਦੇ ਵਿੱਚ ਸੈਂਟਰ, ਕੇਂਦਰ ਦੀ ਸਰਕਾਰ ਔਰ ਸਟੇਟ ਗਵਰਨਮੈਂਟ ਦੇ ਚੱਲਦੇ ਪ੍ਰੋਜੈਕਟਾਂ ਦਾ। ਔਰ ਉਹਦੇ ਵਾਸਤੇ mla ਸਾਹਿਬਾਨ ਅ, ਸ਼੍ਰੀ ਕੁੰਵਰ ਵਿਜੇ ਪ੍ਰਤਾਪ ਜੀ ਔਰ ਮੈਡਮ ਜੀਵਨ ਜਗਜੀਵਨ ਜੋਤ ਜੀ, ਉਹ ਵੀ ਇੱਥੇ ਹਾਜ਼ਰ ਸਨ। ਔਰ ਅਸੀਂ ਸਾਰੀਆਂ ਸਕੀਮਾਂ ਦੇ ਉੱਤੇ ਡਿਟੇਲ ਡਿਸਕਸ਼ਨ ਕੀਤੀ ਹੈ, ਜਿਹਦੇ 'ਚ ਖਾਸ ਕਰਕੇ ਨਗਰ ਨਿਗਮ ਦੇ ਵਿੱਚ ਜਿਹੜੀ ਹਾਲਾਤ ਸ਼ਹਿਰ 'ਚ ਬਣੇ ਨੇ ਕੂੜਾ ਉਠਾਉਣ ਦੇ ਜਾਂ ਗੰਦਲੇ ਪਾਣੀ ਦੇ ਸ਼ਹਿਰ 'ਚ ਬਣੇ ਨੇ, ਉਹ ਡਿਸਕਸ ਹੋਇਆ ਹੈ। ਉਹਦੇ ਨਾਲ ਅ, ਜਿਹੜੀ ਸਮਾਰਟ ਸਿਟੀ ਸਕੀਮ ਹੈ, ਉਹਨੂੰ ਅਸੀਂ ਵਿਜੀਲੈਂਸ ਦੀ ਇਨਕੁਆਇਰੀ ਮੰਗੀ ਹੈ ਕਿ ਉਹ ਵਿਜੀਲੈਂਸ ਦੀ ਇਨਕੁਆਇਰੀ ਦਿੱਤੀ ਜਾਵੇ ਕਿ ਸਮਾਰਟ ਸਿਟੀ ਸਕੀਮ ਜਿਹੜੀ ਹੈ ਉਹਦੇ ਪੈਸੇ ਕਿੱਦੇ ਕਿੱਦਾਂ ਪੂਰੇ ਲੱਗੇ ਹੈ, ਔਰ ਇਹਦਾ ਇਨਕੁਆਇਰੀ ਕਰਕੇ, ਕਿਉਂਕਿ ਸਾਨੂੰ ਪਤਾ ਹੈ ਕਿ ਇਹਦੇ 'ਚ ਪੈਸੇ ਪ੍ਰੋਪਰ ਨਹੀਂ ਯੂਜ਼ ਹੋਏ, ਔਰ ਇਹਨਾਂ ਦੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਹੜੇ ਬੰਦੇ ਗੁਨਾਹਗਾਰ ਨੇ। ਔਰ ਗੰਦੇ ਨਾਲੀ ਦੀ ਸਮੱਸਿਆ ਨੂੰ ਲੈ ਕੇ ਡਿਸਕਸ ਹੋਈ ਹੈ ਵੀ ਸਰਕਾਰ ਕਦੋਂ ਪ੍ਰੋਜੈਕਟ ਬਣਾਊਗੀ, ਔਰ ਉਹਦੇ ਵਾਸਤੇ ਵਿਸਥਾਰ ਚਰਚਾ ਇੱਕ ਘੰਟੇ ਦੀ ਹੋਈ ਹੈ ਕਰੀਬ, ਜਿਹਦੇ 'ਚ ਤੁੰਗ ਢਾਬ ਡਰੇਨ ਹੈ, ਭਗਤਾਂ ਵਾਲਾ ਨਾਲਾ ਹੈ ਔਰ ਨਵਾਂ ਜਿਹੜਾ ਨਾਲਾ ਬਣ ਰਿਹਾ ਡ੍ਰੀਮ ਸਿਟੀ ਦੇ ਨਾਲ, ਉਹਦੇ ਤੇ ਡਿਸਕਸ਼ਨ ਹੋਈ ਹੈ। ਔਰ ਪੋਲੂਸ਼ਨ ਡਿਪਾਰਟਮੈਂਟ ਨੂੰ ਅਸੀਂ ਅ, ਇਹ ਕਿਹਾ ਗਿਆ ਕਿ ਤੁਸੀਂ ਆਪਣਾ ਕੰਮ ਧਰਾਤਲ ਤੇ ਉਤਰ ਕੇ ਕਰੋ, ਜਿਹੜਾ ਕਿ ਦਿਖਦਾ ਨਹੀਂ ਹੈ। ਠੀਕ ਹੈ, ਫਾਈਲਾਂ 'ਚੋਂ ਸਭ ਕੁਝ ਠੀਕ ਦੱਸ ਰਹੇ, ਪਰ ਧਰਾਤਲ ਤੇ ਠੀਕ ਨਹੀਂ ਹੈਗਾ। ਉਸ ਤੋਂ ਇਲਾਵਾ ਖੇਤੀਬਾੜੀ ਡਿਪਾਰਟਮੈਂਟ ਦੇ ਨਾਲ ਰਿਵਿਊ ਕੀਤਾ ਗਿਆ, ਉਹਦੇ 'ਚ ਡਿਵਰਸੀਫਿਕੇਸ਼ਨ ਨੂੰ ਲੈ ਕੇ ਜ਼ੋਰ ਦਿੱਤਾ ਗਿਆ ਔਰ ਪੋਲੂਸ਼ਨ ਨੂੰ ਘਟਾਉਣ ਵਾਸਤੇ ਜਿਹੜਾ ਪਰਾਲੀ ਦੇ ਸੜਨ ਕਰਕੇ ਪੋਲੂਸ਼ਨ ਹੁੰਦਾ ਆ, ਅਸੀਂ ਅ, ਮਈ 'ਚ ਝੋਨੇ ਦੀ ਇੱਕ ਮਹੀਨਾ ਝੋਨੇ ਦੀ ਬਿਜਾਈ ਜਿਹੜੀ ਐਡਵਾਂਸ ਕਰਨ ਲਈ ਸਰਕਾਰ ਨੂੰ ਤਜਵੀਜ਼ ਭੇਜੀ ਹੈ ਦਿਸ਼ਾ ਕਮੇਟੀ ਵੱਲੋਂ। ਔਰ ਇਹ ਇਹ ਅ, ਤੇ ਇਹਦੇ ਰਿਸਰਚ ਵੀ ਕਰਨਗੇ ਕਿ ਕੋਈ ਸ਼ਾਰਟ ਟਰਮ ਵੈਰਾਈਟੀਆਂ ਜਿਹੜੀਆਂ ਸਰਕਾਰ ਦੇਵੇ, ਤਾਂ ਕਿ ਲੋਕਾਂ ਨੂੰ ਜਿਹੜਾ ਧੂਏ ਦੇ ਨਾਲ ਇੱਕ ਤੇ ਪਰਾਲੀ ਨੂੰ ਸਾਂਭਣ ਵਾਸਤੇ ਅਰਬਾਂ ਰੁਪਈਆਂ ਦੀ ਮਸ਼ੀਨਰੀ ਲੱਗ ਰਹੀ ਹੈ, ਦੂਸਰਾ ਜਿਹਦੇ ਤੇ ਪਰਚਾ ਹੋ ਗਿਆ ਉਹਨੂੰ ਇੱਕ ਇੱਕ ਬੰਦੇ ਨੂੰ ਲੱਖ ਲੱਖ, ਦੋ ਦੋ, ਤਿੰਨ ਤਿੰਨ ਲੱਖ ਰੁਪਏ 'ਚ ਪਰਚਾ ਪੈਣਾ ਉਹਨੂੰ ਕਹਿ- ਉਹਨੂੰ ਐਂਡ ਤੱਕ ਲੜਨ ਤੇ। ਔਰ ਤੀਸਰਾ ਬਿਮਾਰੀਆਂ ਤੇ ਪੈਸਾ ਖਰਚ ਹੋ ਰਿਹਾ, ਔਰ ਚੌਥਾ ਪਾਣੀ ਫੇਰ ਨਹੀਂ ਬਚ ਰਿਹਾ। ਸੋ ਇਹਨਾਂ ਚੀਜ਼ਾਂ ਨੂੰ ਬਚਾਓ, ਸਾਰੇ ਕੈਲਕੂਲੇਟ ਕਰਾਂਗੇ। ਸਾਨੂੰ ਐਡਵਾਂਸ ਝੋਨਾ ਕਰ ਦੇਣਾ ਚਾਹੀਦਾ। ਜਦੋਂ ਐਡਵਾਂਸ ਜਿਉਂ-ਜਿਉਂ ਲੋਕੀ ਡਿਵਰਸੀਫਿਕੇਸ਼ਨ ਤੁਰੇ ਆਉਣਗੇ ਤੇ ਮੁਸ਼ਕਲ ਹੱਲ ਹੋ ਜਾਏਗੀ। ਤੇ ਸੋਇਲ ਟੈਸਟਿੰਗ ਵਾਸਤੇ ਇੱਕ ਵੱਡੀ ਲੈਬ ਜਿਹੜੀ ਅੰਮ੍ਰਿਤਸਰ ਬਣਾਉਣ ਦੀ ਤਜਵੀਜ਼ ਜਿਹੜੀ ਹੈ ਉਹ ਕੀਤੀ ਹੈ, ਤਾਂ ਕਿ ਖੇਤੀਬਾੜੀ ਵਾਸਤੇ ਠੀਕ ਰਵੇ। ਲਾਅ ਐਂਡ ਆਰਡਰ ਨੂੰ ਠੀਕ ਕਰਨ ਵਾਸਤੇ ਕਮਿਸ਼ਨਰ ਪੁਲਿਸ ਔਰ ਐਸਐਸਪੀ ਅੰਮ੍ਰਿਤਸਰ ਦੇ ਉਹਨਾਂ ਸਾਰਿਆਂ ਨਾਲ ਡਿਸਕਸ਼ਨ ਹੋਈ ਹੈ ਕਿ ਕਿਵੇਂ ਤੁਸੀਂ ਲਾਅ ਐਂਡ ਆਰਡਰ ਠੀਕ ਰੱਖਣਾ ਹੈ। ਅੱਜ ਹਾਲਾਤ ਮਾੜੇ ਨੇ, ਹੈਰੀਟੇਜ ਸਟਰੀਟ ਦੇ ਵੀ ਬਹੁਤ ਬੁਰੀ ਹਾਲਤ ਹੈ, ਅ, ਜਿਹੜਾ ਖਾਸ ਕਰ ਲੁੱਟ ਖੋਹ, ਡਰੱਗਸ ਦੀ ਬਹੁਤ ਵੱਡੀ ਸਮੱਸਿਆ ਹੈ, ਔਰ ਏਅਰਪੋਰਟ ਦੇ ਉੱਤੇ ਵੀ ਕੁਝ ਜਿਹੜੇ ਲੋਕ ਨੇ ਉਹ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਨੇ। ਸੋ ਉਹਨਾਂ ਤੇ ਸਖਤ ਕਾਰਵਾਈ ਕਰਨ ਦੀ ਤਾੜਨਾ ਕੀਤੀ ਗਈ, ਸਖਤ ਕਾਰਵਾਈਆਂ ਕੀਤੀਆਂ ਜਾਣ। ਚਾਹੇ ਕੋਈ ਝਗੜਾ ਹੁੰਦਾ ਸੀ ਕਿ ਝਗੜੇ ਦੀ ਐਫ ਆਈ ਆਰ ਜ਼ਰੂਰ ਦਰਜ ਕਰੋ, ਰਾਜੀਨਾਮੇ ਬਾਅਦ ਦੀ ਗੱਲ ਹੈ, ਕੋਰਟ 'ਚ ਜਾ ਕੇ ਰਾਜੀਨਾਮਾ ਦੇਣ। ਉਸੇ ਬਿਨਾਹ ਦੇ ਉੱਤੇ ਅੱਜ ਮਾਹੌਲ ਖਰਾਬ ਹੋਇਆ ਪਿਆ, ਲੋਕਾਂ 'ਚ ਡਰ ਸਹਿਮ ਬਹੁਤ ਜ਼ਿਆਦਾ ਹੈ, ਉਹਨੂੰ ਦੂਰ ਕਰਨ ਲਈ ਉਹਨਾਂ ਨਾਲ ਵੀ ਚਰਚਾ ਕੀਤੀ ਹੈ। ਡੀਓ ਨਾਲ ਵੀ ਚਰਚਾ ਹੋਈ ਹੈ। ਜਿਹੜੇ ਟੀਚਰ ਨੇ ਉਹਨਾਂ ਦੀਆਂ ਡਿਊਟੀਆਂ ਨਾ ਲਾਈਆਂ ਜਾਣ ਚੋਣਾਂ 'ਚ, ਉਹਨੂੰ ਲੈ ਕੇ ਅਸੀਂ ਵਿਸ਼ੇਸ਼ ਚਰਚਾ ਕੀਤੀ ਹੈ। ਇੱਕ ਸੌ ਛਿਹੱਤਰ ਦੇ ਕਰੀਬ ਡਿਊਟੀਆਂ ਨੇ ਜਿਹੜੀਆਂ ਇੱਕ ਸਾਲ ਤੋਂ ਬੱਚੇ ਪੜ੍ਹਾਈ ਤੋਂ ਵਾਂਝੇ ਨੇ, ਟੀਚਰ ਪਹਿਲਾਂ ਘੱਟ ਨੇ, ਫਿਰ ਬੱਚੇ ਵੀ ਵਾਂਝੇ ਹੋ ਗਏ, ਉੱਥੇ ਚਰਚਾ ਹੋਈ ਹੈ। ਸਿਵਲ ਸਰਜਨ ਨਾਲ ਹੋਈ ਹੈ, ਹਸਪੀਟਲਾਂ ਨੂੰ ਲੈ ਕੇ ਡਾਕਟਰਾਂ ਦੀ ਜਿੱਥੇ ਕਮੀ ਹੈ ਉਹ ਸਰਕਾਰ ਨੂੰ ਲਿਖਿਆ ਗਿਆ। ਕਈ ਜਗ੍ਹਾ ਤੇ ਵੀਆਈਪੀ ਡਿਊਟੀਆਂ ਲੱਗਦੀਆਂ, ਉਹਨੂੰ ਲੈ ਕੇ ਡਿਸਕਸ਼ਨ ਅੱਛੀ ਵੱਡੇ ਤਰੀਕੇ ਨਾਲ ਹੋਈ ਹੈ। ਔਰ ਸਮਾਰਟ ਸਿਟੀ ਨੂੰ ਲੈ ਕੇ ਔਰ ਜਿਹੜੇ ਅੰਮ੍ਰਿਤ ਵਰਗੀ ਯੋਜਨਾ ਹੈ, ਉਹਨਾਂ ਦੇ ਉੱਤੇ ਤਰਜੀਹ ਦੇ ਨਾਲ ਕੰਮ ਕਰਨ ਲਈ ਇਹਨਾਂ ਨੂੰ ਕਿਹਾ ਗਿਆ ਆ। ਹੋਰ ਵੀ ਡਿਪਾਰਟਮੈਂਟ ਜਿਹੜੇ ਨੇ, ਇਹਦੇ 'ਚ ਕਾਫੀ ਡਿਪਾਰਟਮੈਂਟ ਸੀ ਜਿਹੜੇ ਅਸੀਂ ਡਿਸਕਸ ਕੀਤੇ ਨੇ। ਉਹਦੇ ਵਿੱਚ ਅ, ਮੰਡੀ ਬੋਰਡ ਨੂੰ ਲੈ ਕੇ, ਮੰਡੀ ਬੋਰਡ ਦੀਆਂ ਸੜਕਾਂ ਨੂੰ ਲੈ ਕੇ ਡਿਸਕਸ਼ਨ ਹੋਈ ਹੈ, ਮੰਡੀਆਂ ਨੂੰ ਲੈ ਕੇ ਸਾਰੀ ਡਿਸਕਸ਼ਨ ਹੋਈ ਹੈ। ਜਿਹੜੀ ਜਿਹੜੀਆਂ ਮੁਸ਼ਕਲਾਂ ਸੀ, ਉਹਨਾਂ ਦੇ ਉੱਤੇ ਅਸੀਂ ਚਰਚਾ ਕੀਤੀ। ਓਟ ਸੈਂਟਰ, ਜਿਹੜੇ ਡੀ ਐਡਿਕਸ਼ਨ ਸੈਂਟਰ ਹੈ, ਉਹਨਾਂ ਨੂੰ ਲੈ ਕੇ, ਜਿਹੜੇ ਸਰਕਾਰੀ ਡੀ ਐਡਿਕਸ਼ਨ ਸੈਂਟਰ ਉਹ ਬਿਲਕੁਲ ਚੱਲ ਨਹੀਂ ਰਹੇ, ਉਹਨਾਂ ਦੇ ਉੱਤੇ ਉਹਨਾਂ ਦਾ ਨਪ- ਉਹਨਾਂ ਦੀ ਜਿਹੜੀ ਹੈ ਪੁੱਛ ਜਿਹੜੀ ਹੈ ਉਹ ਇੱਥੇ ਅਫਸਰ ਸਾਹਿਬਾਨ ਤੋਂ ਕੀਤੀ ਗਈ। ਉਹਨਾਂ ਨੂੰ ਚਲਾਉਣ ਵਾਸਤੇ ਉਹਨਾਂ ਨੂੰ ਕਿਹਾ ਗਿਆ ਇਹਨਾਂ ਨੂੰ ਠੀਕ ਤਰੀਕੇ ਨਾਲ ਚਲਾਇਆ ਜਾਵੇ, ਕਿਉਂਕਿ ਇਸ ਵੇਲੇ ਬਹੁਤ ਮਾੜੇ ਹਾਲਾਤ 'ਚ ਨੇ ਉਹ, ਉਹਨਾਂ ਨੂੰ ਠੀਕ ਕੀਤਾ ਜਾਵੇ। ਜਿੱਥੇ ਜਿੱਥੇ ਡਾਕਟਰਾਂ ਦੀ ਕਮੀ ਹੈ, ਉਹ ਸਰਕਾਰ ਨੂੰ ਲਿਖ ਕੇ ਭੇਜੇ ਜਾਣ। ਹੋਰ ਵੀ ਜਿਹੜੇ ਪਿੰਡਾਂ ਦੇ, ਖਾਸ ਕਰਕੇ ਅ, ਅਟਾਰੀ, ਚੋਗਾਵਾਂ, ਅਜਨਾਲਾ, ਮਜੀਠਾ, ਅ, ਜਿੱਥੇ ਜਿੱਥੇ ਮੰਨ ਵਾਲੇ, ਜਿੱਥੇ ਜਿੱਥੇ ਡਾਕਟਰਾਂ ਦੀ ਕਮੀ ਹੈ ਔਰ ਨਰਸਿਸ ਸਟਾਫ ਦੀ ਕਮੀ ਹੈ, ਉਹ ਸਰਕਾਰ ਪੂਰੀ ਕਰੇ। ਲੋਕਾਂ ਨੂੰ ਸਹੂਲਤਾਂ ਦੇਣਾ ਸਰਕਾਰ ਦਾ ਕੰਮ ਹੈ, ਸੋ ਉਹਦੇ ਤੇ ਵੀ ਚਰਚਾ ਹੋਈ ਹੈ। ਨੈਸ਼ਨਲ ਹਾਈਵੇ ਨੂੰ ਲੈ ਕੇ ਡਿਟੇਲ ਪ੍ਰੋਜੈਕਟਾਂ ਦੀ ਚਰਚਾ ਹੋਈ ਹੈ। ਅ, ਜਿਹੜੇ ਅੰਮ੍ਰਿਤਸਰ ਤੋਂ ਰਮਦਾਸ ਨੂੰ ਰੋਡ ਜਾਂਦੀ, ਉਹ ਬਹੁਤ ਜਗ੍ਹਾ ਤੇ ਰੁਕੀ ਪਈ ਹੈ। ਉਹਦੇ ਪ੍ਰੋਜੈਕਟ ਥੋੜ੍ਹੇ ਦਿਨਾਂ 'ਚ ਸ਼ੁਰੂ ਹੋਣ ਜਾ ਰਿਹਾ, ਕਿਉਂਕਿ ਉਹਦਾ ਕੋਈ ਮੁਸ਼ਕਲਾਂ ਸੀ ਜਿਹੜੀਆਂ ਹੱਲ ਹੋ ਚੁੱਕੀਆਂ ਨੇ। ਔਰ ਜਿਹੜਾ ਅ, ਅ, ਲੋਹਾਰਕਾ ਰੋਡ ਤੇ ਬ੍ਰਿਜ ਹੈ, ਉਹ ਨਵਾਂ ਪਾ ਨਵਾਂ ਪਾਸ ਹੋ ਗਿਆ, ਉਹ ਉਹਦਾ ਟੈਂਡਰ ਹੋ ਚੱਲਿਆ। ਮੇਰਾ ਖਿਆਲ ਵੱਧ ਤੋਂ ਵੱਧ ਫਰਵਰੀ 'ਚ ਉਹ ਬ੍ਰਿਜ ਜਿਹੜਾ ਹੈ ਉਹ ਪਿੱਲਰਾਂ ਦੇ ਉੱਤੇ ਸ਼ੁਰੂਆਤ ਉਹਦੀ ਹੋ ਜਾਏਗੀ। ਬੱਲੇ ਬ੍ਰਿਜ ਦਾ ਵੀ ਇਹੀ ਹੈ। ਬੱਲੇ ਬ੍ਰਿਜ ਦੇ ਠੇਕੇਦਾਰ ਨੇ ਕੰਮ ਕਰਨਾ ਛੱਡਤਾ ਸੀ, ਕਿਸੇ ਉਹਨੇ ਆਪਦੀ ਆਪਣੀ ਪ੍ਰੋਬਲਮ ਸੀ, ਉਹਦੇ ਨਾਲ ਹੁਣ ਸੈਟਲਮੈਂਟ ਹੋ ਕੇ ਉਹ ਬੱਲੇ ਬ੍ਰਿਜ ਵਾਲਾ ਕੰਮ ਵੀ ਸ਼ੁਰੂ ਹੋਣ ਜਾ ਰਿਹਾ। ਜਿੱਥੇ ਜਿੱਥੇ ਐਕਸੀਡੈਂਟ ਹੋ ਰਹੇ ਨੇ, ਉਹਨਾਂ ਦੇ ਉੱਤੇ ਰਿਫਲੈਕਟਰ ਲਾਉਣਾ, ਲਾਈਟ ਲਾਉਣਾ, ਉਹ ਵੱਡੇ ਪੱਧਰ ਦੇ ਉੱਤੇ ਕੁਛ ਲੱਗ ਗਈਆਂ ਨੇ, ਕਿਉਂਕਿ ਇਹਨਾਂ ਨੇ, ਮੈਂ ਤਕਰੀਬਨ ਦੋ ਹਫ਼ਤੇ ਤੋਂ ਇਹਨਾਂ ਦੇ ਟੱਚ 'ਚ ਹੀ ਹਾਂ, ਉਹ ਉਹਨਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਬਾਕੀ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਸੋ ਉਹਨਾਂ ਦੇ ਨਾਲ ਵੀ ਡਿਸਕਸ਼ਨ ਹੋਈ ਹੈ। ਔਰ ਬਾਕੀ ਹੋਰ ਵੀ ਬਹੁਤ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਨਾਲ ਅਸੀਂ ਅ, ਅ, ਸਾਰਾ ਸਮੇਂ-ਸਮੇਂ ਤੇ ਪੰਜਾਬ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ, National Social Assistance Programme, Prime Minister Employment Generation Programme, ਇੱਦਾਂ ਐਮਪੀ ਲੈਡ ਹੋ ਗਿਆ, Mahatma Gandhi National Rural Employment Guarantee Scheme, Ajeevika Mission, ਸੋ ਸਾਰੀਆਂ ਸਕੀਮਾਂ ਨੂੰ ਅਸੀਂ ਡਿਸਕਸ ਕੀਤਾ ਔਰ ਅਸੀਂ ਜਿਹੜੀਆਂ ਇਹਦੀਆਂ ਖਾਮੀਆਂ ਨੇ ਉਹ ਸਰਕਾਰ ਨੂੰ ਵੀ ਲਿਖ ਕੇ ਭੇਜੀਆਂ ਔਰ ਕੇਂਦਰ ਸਰਕਾਰ ਨੂੰ ਵੀ ਲਿਖ ਕੇ ਭੇਜਣ ਜਾ ਰਹੇ ਹਾਂ। ਧੰਨਵਾਦ।